Congress Party हाईकमान एक तरफ दिल्ली में बैठकर आप पंजाब सरकार में विपक्ष नेता और पंजाब कांग्रेस अध्यक्ष को चुनने के लिए बैठक कर रही है, वहीं दूसरी ओर पंजाब कांग्रेस में चुनावों से पहले और चुनावी हार के बाद भी गुटबाजी के चलते ताजी बैठक हल्का सुल्तानपुर लोधी के पूर्व कांग्रेसी विधायक नवतेज सिंह के निवास स्थान पर पूर्व पंजाब कांग्रेस अध्यक्ष Navjot Singh Sidhu की अध्यक्षता में तकरीबन 24 से 25 Congress Party के सीनियर नेता व मौजूदा तथा हारे विधायकों ने शामिल हो बैठक कर पंजाब Congress Party में आपसी गुटबाजी जगजाहिर कर दी।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਜਿਹੜੀ ਬੁਲਾਈ ਗਈ ਆ, ਸਾਡੇ ਮਾਨਯੋਗ ਠਾਕੁਰ ਦਾਸ ਗਿੱਲ ਜੀ, ਜਿਹੜੇ ਸਾਡੇ ਮੌਜੂਦਾ mc ਹਨ, ਸਾਡੇ ਸੀਨੀਅਰ ਦਲਿਤ ਨੇਤਾ ਹਨ, ਤੇ ਉਹਨਾਂ ਦੀ ਅਗਵਾਈ ਹੇਠ ਅੱਜ ਜਿਹੜੀ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਗਈ ਆ। ਨਵਜੋਤ ਸਿੰਘ ਸਿੱਧੂ ਜਦੋਂ ਦੇ ਪਾਰਟੀ ਦੇ ਵਿੱਚ ਆਏ, ਉਦੋਂ ਦੀ ਕਾਂਗਰਸ ਦੇ ਵਿੱਚ ਜਿਹੜੀ ਕਲਾ ਕਲੇਸ਼ ਜਿਹੜੀ ਆ ਉਹ ਦਿਨੋਂ ਦਿਨ ਵੱਧਦੀ ਗਈ ਅਤੇ ਕਲਾ ਕਲੇਸ਼ ਦੇ ਕਾਰਨ ਹੀ ਅੱਜ ਅਸੀਂ ਜਿਹੜੀ ਪੰਜਾਬ ਸਾਨੂੰ ਬੜੀ ਵੱਡੀ ਹਾਰ ਦਾ ਮੂੰਹ ਦੇਖਣਾ ਪਿਆ।
ਜੇ ਹੁਣ ਗੱਲ ਕਰੀਏ ਤਾਂ ਤੁਸੀਂ ਓਪੋਜੀਸ਼ਨ 'ਚ ਕਿਹੜੇ ਲੀਡਰ ਨੂੰ ਅੱਗੇ ਦੇਖਣਾ ਪਸੰਦ ਕਰਦੇ ਹੋ?
ਮੈਂ ਕਹਿੰਦਾ ਕਿ ਜਿਵੇਂ ਕਿ ਰਾਣਾ ਗੁਰਜੀਤ ਸਿੰਘ ਜੀ ਬਹੁਤ ਵਧੀਆ ਮਤਲਬ ਸ਼ਾਂਤ ਸੁਭਾਅ ਦੇ ਲੀਡਰ ਹਨ ਅਤੇ ਉਹਨਾਂ ਨੇ ਜਿਵੇਂ ਕਿ ਇਸ ਵੇਲੇ ਜਿਹੜੀ ਕਿ ਏਡੀ ਵੱਡੀ ਸੁਨਾਮੀ ਦੇ ਵਿੱਚ ਕਿ ਜਿਹੜੀਆਂ ਕਿ ਆਪ 92 ਸੀਟਾਂ ਲੈ ਗਈ ਤੇ ਉਹਦੇ ਵਿੱਚ ਆਪਣਾ ਕਿਲ੍ਹਾ ਬਚਾਉਣ ਦੇ ਵਿੱਚ ਮਾਨਯੋਗ ਰਾਣਾ ਗੁਰਜੀਤ ਸਿੰਘ ਜੀ ਤੇ ਆਪਣਾ ਜਿਹੜਾ ਬੇਟਾ ਸੁਪੁੱਤਰ, ਜਿਹੜਾ ਕਿ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਉਮੀਦਵਾਰ ਤੌਰ 'ਤੇ ਲੜ ਰਿਹਾ ਸੀ, ਇੰਦਰ ਪ੍ਰਤਾਪ ਰਾਣਾ ਜੀ, ਅਤੇ ਉਹਨਾਂ ਨੂੰ ਚੈਲੰਜ ਵਜੋਂ ਉਹਨਾਂ ਨੇ ਕਹਿ ਕੇ Congress Party ਦੱਸਿਆ ਸੀ ਕਿ ਅਸੀਂ ਇਹ ਆਪਣਾ ਲੜਕਾ ਜਿਤਾਵਾਂਗਾ, ਪਰ ਉੱਥੇ ਆਜ਼ਾਦ ਉਮੀਦਵਾਰ ਜਿਹੜਾ ਪੰਜਾਬ ਦੇ ਵਿੱਚੋਂ ਇੱਕੋ ਇੱਕ ਜਿੱਤਣਾ ਤੇ ਬਹੁਤ ਵੱਡੀ ਗੱਲ ਹੈ ਕਿ ਰਾਣਾ ਗੁਰਜੀਤ ਸਿੰਘ ਜੀ ਨੇ ਵਰਦੀ ਹਨੇਰੀ ਵਿੱਚ ਆਪਣੇ ਆਪ ਦੀ ਸੀਟ ਵੀ ਅਤੇ ਆਪਣੇ ਬੇਟੇ ਦੀ ਜਿਹੜੀ ਸੀਟ ਜਿਤਾ ਕੇ ਇਹ ਜਿਹੜੀ ਕਿ ਪੰਜਾਬ Congress Party ਦਾ ਜਿਹੜਾ ਮਾਣ ਵਧਾਇਆ, ਉਹ ਬਹੁਤ ਵੱਡੀ ਗੱਲ ਹੈ ਕਿ ਮੈਂ ਕਹਿੰਦਾ ਸਭ ਤੋਂ ਯੋਗ ਜੇ ਪੰਜਾਬ ਪ੍ਰਧਾਨ ਦੇਖਿਆ ਜਾਵੇ, ਰਾਣਾ ਗੁਰਜੀਤ ਸਿੰਘ ਜੀ ਸਭ ਤੋਂ ਵਧੀਆ।
ਜੇ ਗੱਲ ਕੀਤੀ ਜਾਵੇ ਤਾਂ ਰਾਣਾ ਗੁਰਜੀਤ ਸਿੰਘ ਦੀ, ਤਾਂ ਉਹ ਵੀ ਕਿਤੇ ਨਾ ਕਿਤੇ ਕਹਿ ਲਓ ਕਿ ਪਾਰਟੀ ਦੇ ਵਿੱਚ ਵਿਰੋਧਤਾ ਦੇ ਵਿੱਚ ਸ਼ਾਮਲ ਹੁੰਦੇ ਨਜ਼ਰ ਤਾਂ ਆਏ ਸੀ, ਜਦੋਂ ਆਪਣੇ ਬੇਟੇ ਨੂੰ ਆਜ਼ਾਦ ਉਮੀਦਵਾਰ ਖੜ੍ਹਾ ਕੀਤਾ ਸੀ, ਤਾਂ ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
ਮੈਂ ਤਾਂ ਇਹ ਕਹਾਂਗਾ ਕਿ ਪਾਰਟੀ ਨੇ, ਹਾਈ ਕਮਾਨ ਨੇ, ਜਦੋਂ ਵਿਰੋਧਤਾ ਦੀ ਗੱਲ ਚੱਲੀ, ਕੁਝ ਕੁ ਬੰਦੇ ਉਹਨਾਂ ਦੀ ਵਿਰੋਧਤਾ ਕਰ ਰਹੇ ਸੀਗੇ, ਪਰ ਹਾਈ ਕਮਾਨ ਨੇ ਉਹਨਾਂ ਨੂੰ ਫਿਰ ਵੀ ਟਿਕਟ ਜਿਹੜਾ ਆ Kapurthala ਟਿਕਟ ਦਿੱਤਾ। ਉਹਨਾਂ ਨੇ ਪ੍ਰੈਸ ਕਾਨਫਰੰਸ ਰਾਹੀਂ ਦੱਸਿਆ ਸੀ ਕਿ ਮੈਂ ਇਹ ਟਿਕਟ Kapurthala ਦੀ ਲੈ ਕੇ ਆਵਾਂਗਾ। ਨਵਜੋਤ ਸਿੰਘ ਸਿੱਧੂ ਨੇ ਕਿਹਾ ਸੀਗਾ ਕਿ ਉਹਨਾਂ ਨੇ ਇੱਕ ਸੁਲਤਾਨਪੁਰ ਜਦੋਂ ਉਹਨਾਂ ਨੇ ਇੱਕ ਫੇਰੀ ਵਿੱਚ ਕਿਹਾ ਸੀ ਕਿ ਰਾਣੇ ਸ਼ਾਨੇ ਨਹੀਂ ਰਹਿਣੇ, ਪਰ ਰਾਣਾ ਗੁਰਜੀਤ ਸਿੰਘ ਨੇ ਉਸ ਵੇਲੇ ਇਹ ਟਿਕਟ ਲੈ ਕੇ ਮਤਲਬ ਪਾਰਟੀ ਤੋਂ ਹਾਈ ਕਮਾਨ ਨੇ ਭਰੋਸਾ ਜਤਾ ਕੇ ਉਹਨਾਂ ਨੂੰ ਟਿਕਟ ਦਿੱਤੀ ਸੀ ਤੇ ਉਹਨਾਂ ਨੇ ਜਿਹੜੀ ਆ ਪਾਰਟੀ ਦਾ ਜਿਹੜਾ ਭਰੋਸਾ ਆ ਤੇ ਭਰੋਸੇ ਵਜੋਂ ਜਿਹੜੀ ਟਿਕਟ ਜਿਹੜੀ ਆ ਉਹ ਜਿੱਤ ਕੇ ਝੋਲੀ 'ਚ ਪਾਈ ਤੇ ਜਿਹੜੀ ਆਜ਼ਾਦ ਉਮੀਦਵਾਰ ਵਜੋਂ ਵੀ ਉਹਨਾਂ ਸੁਲਤਾਨਪੁਰ ਲੋਧੀ ਜਿੱਤ ਕੇ ਦਿਖਾਈ, ਉਹ ਵੀ ਕਾਂਗਰਸ ਦੀ ਝੋਲੀ 'ਚ ਜਿਹੜੀ ਆ ਉਹ ਟਿਕਟ ਪਾਈ ਆ।
ਤੁਸੀਂ
ਸੁਣਨ ਚ ਇਹ ਵੀ ਆ ਰਿਹਾ ਕਿ ਜਿਹੜੇ ਸਿੱਧੂ ਸਾਹਿਬ ਨੇ ਹੁਣ ਫਿਰ ਦੁਬਾਰਾ ਜਿਹੜੀਆਂ ਮੀਟਿੰਗਾਂ ਦਾ ਦੌਰ ਉਹ ਸ਼ੁਰੂ ਕਰ ਰਹੇ ਨੇ।
ਮੈਂ ਕਹਿੰਦਾ ਜੇਕਰ ਨਵਜੋਤ ਸਿੰਘ ਸਿੱਧੂ ਨੂੰ ਦੁਬਾਰਾ ਪਾਰਟੀ ਨੇ ਮੌਕਾ ਦਿੱਤਾ ਤੇ ਪਾਰਟੀ ਜਿਹੜੀ ਆ, Congress Party ਜਿਹੜੀ ਆ, ਜੜ੍ਹਾਂ ਜਿਹੜੀਆਂ ਆ ਉਹ ਦਿਨ ਦਿਨ ਕਮਜ਼ੋਰ ਹੋਣਗੀਆਂ ਤੇ ਸ਼ਾਇਦ ਪਾਰਟੀ ਜਿਹੜਾ ਵਰਕਰ ਇਸ ਵੇਲੇ ਜਿਹੜਾ ਐਡੀ ਵੱਡੀ ਹਾਰ ਦੇਖ ਕੇ ਪੰਜਾਬ ਦੇ ਵਿੱਚ, ਉਹ ਇਸ ਵੇਲੇ ਜਿਹੜਾ ਆ ਉਹ ਮਤਲਬ ਜਿਹੜਾ ਆ ਮਤਲਬ ਪਾਰਟੀ ਖਤਮ ਹੋ ਜਾਏਗੀ, ਵਰਕਰਾਂ ਦਾ ਹੌਸਲਾ ਜਿਹੜਾ ਆ ਉਹ ਟੁੱਟ ਜਾਵੇਗਾ ਕਿ ਜੇਕਰ ਇਹ ਮੈਂ ਕਹਿੰਦਾ ਰਾਣਾ ਗੁਰਜੀਤ ਸਿੰਘ ਵਰਗੇ ਇਹ ਜਾਂ ਜਿਹੜੇ ਕਿ ਰਾਜਾ ਵੜਿੰਗ ਵਰਗੇ ਜਿਹੜੇ ਆ ਉਹ ਚਿਹਰੇ ਅੱਗੇ ਲਿਆਂਦੇ ਜਾਣ ਤੇ ਸ਼ਾਇਦ ਪੰਜਾਬ ਜਿਹੜੀ ਕਾਂਗਰਸ ਜਿਹੜੀ ਆ ਉਹ ਬਚ ਸਕਦੀ ਆ।
ਰਾਜਾ ਵੜਿੰਗ।
ਤੇ ਮੈਂ ਕਹਾਂਗਾ ਕਿ ਜੇਕਰ ਨਵਜੋਤ ਸਿੰਘ ਸਿੱਧੂ ਬਣਾਏਗਾ ਤੇ ਪਾਰਟੀ ਜਿਹੜੀ ਆ ਪੂਰਨ ਤੌਰ 'ਤੇ ਖਤਮ ਹੋ ਜਾਵੇਗੀ।
ਦੇਖੋ, ਪ੍ਰੈਸ ਕਾਨਫਰੰਸ ਜੋ ਹੋ ਰਹੀ ਹੈ ਅੱਜ, ਸ੍ਰੀ ਠਾਕੁਰ ਦਾਸ ਜੀ ਸਾਡੇ ਸੀਨੀਅਰ ਨੇਤਾ ਨੇ, ਉਹਨਾਂ ਦੇ ਬੁਲਾਵੇ ਤੇ ਅਸੀਂ ਇਕੱਠੇ ਹੋਏ ਹਾਂ। ਸਾਨੂੰ ਪਤਾ ਲੱਗਾ ਕਿ ਜੋ ਨਵਜੋਤ ਸਿੰਘ ਸਿੱਧੂ ਜੀ ਸਾਡੇ ਸੀਨੀਅਰ, ਜੋ ਕਿ ਆਪਣੇ ਪ੍ਰੈਜ਼ੀਡੈਂਟ ਰਹੇ ਨੇ ਸਾਡੇ ਪ੍ਰਧਾਨ, ਉਸ ਬਾਰੇ ਕਰ ਰਹੇ ਹਾਂ। ਅਸੀਂ ਗੱਲ ਕਰਦੇ ਹਾਂ ਕਿ ਜਿਹੜਾ ਸਾਡੇ Navjot Singh Sidhu ਜੀ ਵਾਈਸ ਆਪਣੇ ਪ੍ਰੈਜ਼ੀਡੈਂਟ ਰਹਿੰਦੇ ਹੋਏ ਉਹਨਾਂ ਨੇ ਪਾਰਟੀ ਨੂੰ, ਸੰਗਠਨ ਨੂੰ ਕੋਈ ਮਜ਼ਬੂਤੀ ਨਹੀਂ ਦਿੱਤੀ, ਇਕਜੁੱਟਤਾ ਨਹੀਂ ਦਿੱਤੀ, ਜੋ ਕਿ ਇੱਕ ਮਤਲਬ ਮਾਂ ਹੁੰਦੀ ਹੈ ਇੱਕ ਪ੍ਰੈਜ਼ੀਡੈਂਟ, ਉਹਦਾ ਕੰਮ ਹੁੰਦਾ ਕਿ ਹਰ ਇੱਕ ਜੇ ਕਮਜ਼ੋਰ ਹੈ ਤਾਂ ਉਹਦੀ ਬਾਂਹ ਫੜਨੀ, ਜੇ ਤਗੜਾ ਤਾਂ ਉਹਨੂੰ ਸ਼ਾਬਾਸ਼ ਦੇਣੀ ਵੀ ਚੱਲ ਵੀ ਤੂੰ ਇਹ ਨਾਲ ਦੇ ਬੰਦੇ ਦਾ ਸਾਥ ਦੇ, ਇਹਨੂੰ ਆਪਾਂ ਅੱਗੇ ਲੈ ਕੇ ਜਾਈਏ। ਸੋ ਉਹ ਦੇਖਿਆ ਗਿਆ ਕਿ ਉਹਦੇ ਕੁਛ ਵੀ ਇੱਦਾਂ ਦਾ ਕੁਛ ਨਹੀਂ ਹੋਇਆ। ਉਹਨਾਂ ਨੇ ਸਗੋਂ ਪਾਰਟੀ ਦੇ ਵਿੱਚ ਗੁੱਟਬਾਜ਼ੀ ਪੈਦਾ ਕੀਤੀ, ਜਿਸ ਦੇ ਕਰਕੇ ਪਾਰਟੀ ਨੂੰ ਕਾਫੀ ਨੁਕਸਾਨ ਹੋਇਆ ਔਰ ਹਾਰ ਦਾ ਜਿਹੜਾ ਮੂੰਹ ਦੇਖਣਾ ਪਿਆ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜਿਹੜੀ ਗੁੱਟਬਾਜੀ ਦੇ ਕਾਰਨ ਉਹਨਾਂ ਨੂੰ ਖੁਦ ਨੂੰ ਵੀ ਜਿਹੜੀ ਉਹ ਸੀਟ ਹਾਰਨੀ ਪਈ ਹੈ?
ਬਿਲਕੁਲ ਇਹ ਚੀਜ਼ ਹੈਗੇ ਆ। ਅਗਰ ਗੁੱਟਬਾਜ਼ੀ ਨਾ ਹੁੰਦੀ ਔਰ ਮੇਰੇ ਖਿਆਲ ਨਾਲ ਜੋ ਪ੍ਰਚਾਰ ਉਹਨਾਂ ਨੂੰ ਕਰਨਾ ਚਾਹੀਦਾ ਸੀ ਔਰ ਜੋ ਹੱਲਾਸ਼ੇਰੀ ਛੋਟੇ ਵਰਕਰ ਨੂੰ ਦੇਣੀ ਚਾਹੀਦੀ ਸੀ, ਉਹ ਮੇਰੇ ਖਿਆਲ ਨਾਲ ਨਹੀਂ ਦੇ ਪਾਏ। ਸਾਨੂੰ ਅੱਜ ਸਿੱਖਿਆ ਲੈਣੀ ਚਾਹੀਦੀ ਹੈ ਬੀਜੇਪੀ ਤੋਂ। ਉਹਨਾਂ ਨੇ ਛੋਟੇ ਵਰਕਰ ਤੋਂ ਲੈ ਕੇ ਉੱਪਰ ਤੱਕ ਹਰ ਇੱਕ ਨੂੰ ਇੱਕ ਮਜ਼ਬੂਤੀ ਨਾਲ ਮਤਲਬ ਕੰਮ ਸੌਂਪਿਆ ਔਰ ਉਸ ਕੰਮ ਨੂੰ ਮਤਲਬ ਨੇਪਰੇ ਵੀ ਚੜਵਾਇਆ ਔਰ ਅੱਜ ਦੇਖੋ ਕਿੱਥੇ ਤੇ ਕਿੱਥੇ ਪਹੁੰਚ ਗਈ ਹੈ। ਤੇ ਸਾਨੂੰ ਇਸ ਟਾਈਮ ਜੋ ਚਾਹੀਦਾ ਹੈ ਕਿ ਅਗਰ ਪੰਜਾਬ ਦੇ ਵਿੱਚ ਮੁੜ ਸੁਰਜੀਤ ਕਰਨੀ ਹੈ ਪਾਰਟੀ, ਤਾਂ ਸਾਨੂੰ ਛੋਟੇ ਵਰਕਰ ਤੋਂ ਲੈ ਕੇ ਉੱਪਰ ਤੱਕ ਹਰ ਇੱਕ ਬੰਦੇ ਨੂੰ ਮਜ਼ਬੂਤ ਕਰਨਾ ਪਊਗਾ, ਉਹਨੂੰ ਨੌਲੇਜ ਦੇਣੀ ਪਊਗੀ ਔਰ ਸਾਡੇ ਜਿਹੜੇ ਸੰਗਠਨ ਨੂੰ ਤਾਂ ਹੀ ਮਜ਼ਬੂਤੀ ਮਿਲੂਗੀ, ਅਦਰਵਾਈਜ਼ ਆਪਾਂ ਫੇਲੀਅਰ ਹੋ ਜਾਵਾਂਗੇ। ਔਰ ਮੈਂ ਇਹ ਚਾਹੂੰਗਾ ਕਿ ਜੇ ਪਾਰਟੀ ਦੇ ਵਿੱਚ ਅਗਰ ਕਿਸੇ ਨੂੰ ਪ੍ਰੈਜ਼ੀਡੈਂਟ ਬਣਾਉਣਾ ਹੈ ਤੇ ਕਿਸੇ ਸੂਝਵਾਨ, ਸ਼ਾਂਤਮਈ, ਜੋ ਬੜਾ ਆਪਣਾ ਮਤਲਬ ਠੰਡੇ ਸੁਭਾਅ ਨਾਲ ਚੱਲਣ ਵਾਲਾ ਔਰ ਬੰਦੇ ਨੂੰ ਇਕੱਠਾ ਕਰ ਸਕੇ, ਜੋ ਨਾਰਾਜ਼ ਹੈ ਉਹਨਾਂ ਨੂੰ ਵੀ ਔਰ ਜੋ ਮਤਲਬ ਕਿਤੇ ਬੈਠ ਗਏ ਨੇ ਉਹਨਾਂ ਨੂੰ ਹੱਲਾਸ਼ੇਰੀ ਦੇ ਕੇ ਉੱਪਰ
ਤੁਸੀਂ ਰਾਣਾ
ਤੁਸੀਂ ਕਿਹਦੀ ਮੰਗ ਕਰਦੇ ਹੋ?
ਲੈ ਕੇ ਆਵੇ।
ਮਨ ਚ ਉਹਨਾਂ ਦੀ ਲੱਗਦੇ।
ਮੈਂ ਚਾਹੂੰਗਾ ਕਿ ਦੇਖੋ, ਜੋ ਰਾਜਾ ਵੜਿੰਗ ਜੀ ਹੈ, ਓਪੋਜੀਸ਼ਨ ਦੇ ਲੀਡਰ ਹੋਣੇ ਚਾਹੀਦੇ, ਬਹੁਤ ਐਗਰੈਸਿਵ ਨੇ, ਬਹੁਤ ਸੂਝਵਾਨ ਨੇ, ਉਹਨਾਂ ਦੀ ਆਵਾਜ਼ ਦੇ ਵਿੱਚ ਇੱਕ ਦਮ ਹੈ। ਉਹ ਕਿਸੇ ਚੀਜ਼ ਨੂੰ ਬੋਲਦੇ ਨੇ, ਉਹ 'ਤੇ ਬੰਦਾ ਸੋਚਦਾ ਹੈ ਔਰ ਦੇਖਦਾ ਹੈ ਕਿ ਯਾਰ ਰਾਜਾ ਵੜਿੰਗ ਬੋਲ ਰਿਹਾ।
ਦੂਸਰੀ ਗੱਲ ਕਹੂੰਗਾ ਕਿ ਜੇ ਸ਼ਾਂਤਮਈ ਸੁਭਾਅ ਦੇ ਦੇਖਿਆ ਜਾਏ ਤਾਂ ਸਰਦਾਰ ਰਾਣਾ ਗੁਰਜੀਤ ਸਿੰਘ ਜੀ, ਪ੍ਰਤਾਪ ਸਿੰਘ ਬਾਜਵਾ ਜੀ ਪਹਿਲਾਂ ਵੀ ਪ੍ਰਧਾਨ ਰਹੇ ਨੇ, ਤੇ ਮੈਂ ਪਰਸਨਲੀ ਕਹਾਂ ਕਿ ਮੈਂ ਬਹੁਤ ਇਹਨਾਂ ਦਾ ਫੈਨ ਹਾਂ, ਕਿਉਂਕਿ ਬੜੇ ਸ਼ਾਂਤਮਈ ਤਰੀਕੇ ਨਾਲ, ਬੜੇ ਆਰਾਮ ਨਾਲ ਗੱਲ ਕਰਦੇ ਆ। ਉਹਦੇ ਨਾਲ ਮੇਰੇ ਖਿਆਲ ਨਾਲ ਹਰ ਇੱਕ ਵਰਕਰ ਜਿਹੜਾ ਬਹੁਤ ਖੁਸ਼ ਹੋਊਗਾ।
ਇਹਦਾ ਵਿਸ਼ਾ ਹੈਗਾ ਵੀ Congress Party ਦੀ ਹਾਰ ਵੇਖਦਿਆਂ ਹੋਇਆਂ Congress Party ਦਾ ਜਿਹੜਾ ਵਰਕਰ ਆ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਇਹ ਸਭ ਤੋਂ ਜ਼ਿਆਦਾ ਨੁਕਸਾਨ ਉਹਨੂੰ ਹੋਇਆ। ਇਹ ਨੁਕਸਾਨ ਦੀ ਵਜ੍ਹਾ ਹੈਗੀ ਆ Congress Party ਵਿੱਚ Navjot Singh Sidhu. ਜਿਸ ਦਿਨ ਹੀ Congress Party ਦੇ ਅੰਦਰ Navjot Singh Sidhu ਨੂੰ ਸ਼ਾਮਲ ਕੀਤਾ ਗਿਆ, ਉਹਨੇ ਆਉਂਦਿਆਂ ਹੀ ਜਿਹੜਾ ਵਾ ਕਾਂਗਰਸ ਸਰਕਾਰ ਨੂੰ ਚੱਲਣ ਨਹੀਂ ਦਿੱਤਾ ਔਰ ਕੈਪਟਨ ਸਾਹਿਬ ਨੂੰ ਜਿਹੜਾ ਗੱਦੀ ਤੋਂ ਲਾਹ ਦਿੱਤਾ। ਇਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ, ਜੋ ਐਸੀਆਂ ਦਾ ਮਸੀਹਾ ਸੀ, ਉਸ ਦੀ ਵਾਰੀ ਆਈ, ਉਹਨੂੰ ਹਾਈ ਕਮਾਨ ਨੇ ਬਣਾ ਦਿੱਤਾ। ਬਣਾਉਣ ਤੋਂ ਬਾਅਦ Navjot Singh Sidhu ਉਹਨੂੰ ਚੰਗਾ ਨਹੀਂ ਸੀ ਸਮਝਦੇ। ਇਸ ਕਰਕੇ Navjot Singh Sidhu ਜੀ ਨੇ ਜਦੋਂ rahul ghandi ਜੀ ਪੰਜਾਬ ਦੇ ਵਿੱਚ ਆਏ ਇਲੈਕਸ਼ਨ ਕੋਡ ਲੱਗਣ ਤੋਂ ਬਾਅਦ, ਤੇ ਉਹਨਾਂ ਨੇ ਸੀਐਮ ਦਾ ਚਿਹਰਾ ਐਲਾਨ ਕਰਨਾ ਸੀ। ਸੀਐਮ ਦੇ ਚਿਹਰੇ ਦੇ ਵਿੱਚ ਜੋ ਐਲਾਨ ਕਰਨਾ ਸੀ, ਤੇ ਉਹ Navjot Singh Sidhu ਜੀ ਆਪਣੇ ਭਾਸ਼ਣ ਦੇ ਵਿੱਚ ਕਹਿ ਰਿਹਾ ਸੀ ਵੀ ਮੈਂ ਇੱਕ ਹੀਰਾ ਵਾਂ ਤੇ ਹੀਰੇ ਨੂੰ ਰੱਖਣਾ ਜਾਂ ਅਰਬੀ ਘੋੜਾ ਵਾਂ। ਉਹ ਇੱਕ ਘੋੜੇ ਦਾ ਜਿਹੜਾ ਸੀ ਜਿਹੜੇ ਭਾਸ਼ਣ ਬੋਲਣੇ, ਸਿੱਧੂ ਸਾਹਿਬ ਨੂੰ ਪਹਿਲੀ ਗੱਲ ਤੇ ਕਾਂਗਰਸ ਦੇ ਕਲਚਰ ਬਾਰੇ ਨਹੀਂ ਪਤਾ, ਨਾ ਉਹਨਾਂ ਨੂੰ ਕਾਂਗਰਸ ਦੀ ਸਿਆਸਤ ਬਾਰੇ ਪਤਾ, ਨਾ ਉਹਨਾਂ ਨੂੰ ਕਾਂਗਰਸ ਦੀ ਪਾਰਟੀ ਦੀ ਸਟੇਜ 'ਤੇ ਬੋਲਣ ਦਾ ਪਤਾ। ਹਰੇਕ ਬੰਦਾ ਪ੍ਰੈਸ ਰਿਪੋਰਟਰ ਨੂੰ ਤੂੰ, ਅਫਸਰ ਨੂੰ ਤੂੰ, ਤੂੰ ਕੀ ਕਰਦਾ ਵਾਂ, ਤੂੰ ਕੀ ਕਰੇਂਗਾ, ਇਸ ਤਰ੍ਹਾਂ ਦੀ ਭਾਸ਼ਣ ਜਿਹੜੇ ਆ ਇਹ Congress Party ਦੇ ਵਿੱਚ ਜਿਹੜੇ ਤੂੰ ਤੂੰ ਕਹਿਣਾ ਵਧੀਆ ਗੱਲ ਨਹੀਂ ਜੱਚਦੀ, ਅਫਸਰ ਨੂੰ ਵੀ ਤੂੰ, ਇਹ ਵਧੀਆ ਗੱਲ ਨਹੀਂ ਗੀ। ਇਸ ਕਰਕੇ ਜਦੋਂ ਉੱਥੇ rahul ghandi ਜੀ ਨੇ ਚਰਨਜੀਤ ਚੰਨੀ ਜੀ ਨੂੰ ਜਿਹੜਾ ਵਾ ਸੀਐਮ ਦਾ ਚਿਹਰਾ ਅਨਾਉਂਸ ਕਰ ਦਿੱਤਾ, ਤੇ Navjot Singh Sidhu ਪਹਿਲਾਂ 15 ਮਿੰਟ ਪਹਿਲਾਂ ਆਪਣੇ ਭਾਸ਼ਣ ਦੇ ਵਿੱਚ ਕਹਿ ਰਿਹਾ ਸੀ ਵੀ ਅਸੀਂ 70 ਜਿਹੜੀਆਂ ਸੀਟਾਂ ਵਾ Congress Party ਦੀ ਝੋਲੀ 'ਚ ਪਾਵਾਂਗੇ। ਕਾਂਗਰਸ ਦਾ ਪ੍ਰਧਾਨ ਹੋਣ ਦਾ ਬਣਦਾ ਉਹਨਾਂ ਦਾ ਹੱਕ ਵੀ ਬਣਦਾ ਸੀ ਵੀ ਇਹ 70 ਸੀਟਾਂ ਦੇਣ। ਇਹ ਪਹਿਲੀ ਗੱਲ ਤਾਂ ਇਹ ਹੈ ਕਿ ਵੀ Navjot Singh Sidhu ਜਿਹੜਾ ਅੱਜ ਹਰਭਜਨ ਸਿੰਘ ਕ੍ਰਿਕਟਰ ਆ ਜਲੰਧਰ ਦਾ ਬੋਲਰ, ਜਿਹਨੂੰ ਕਹਿੰਦੇ ਸਪਿਨਰ ਬੋਲਰ, ਉਹਨੂੰ ਆਪ ਪਾਰਟੀ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਰਹੇ। ਇਸੇ ਤਰ੍ਹਾਂ ਉਹਨਾਂ ਨੇ ਮੂਸੇਵਾਲ ਜੀ ਨੂੰ ਟਿਕਟ ਦਿੱਤੀ, ਮੂਸੇਵਾਲ ਵੀ ਹਾਰ ਗਿਆ। ਇਸੇ ਤਰ੍ਹਾਂ ਜਿਹੜਾ ਹੈਗਾ ਆਪਣੇ ਸੋਨੂ ਸੂਦ ਜੀ ਦੀ ਸਿਸਟਰ ਨੂੰ ਟਿਕਟ ਦਿੱਤੀ, ਉਹ ਵੀ ਹਾਰ ਗਈ। ਜਿੰਨੇ ਬੰਦਿਆਂ ਨੂੰ ਥਾਪੀਆਂ ਦਿੱਤੀਆਂ ਸਿੱਧੂ ਸਾਹਿਬ ਨੇ, ਨਾ ਉਹਨਾਂ ਦੇ ਇਲੈਕਸ਼ਨ ਪ੍ਰਚਾਰ ਦੇ ਵਿੱਚ ਗਏ। ਇੱਕ ਕਾਂਗਰਸ ਪ੍ਰਧਾਨ ਦੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਦਾ ਫਰਜ਼ ਬਣਦਾ ਸੀ ਵੀ ਉੱਥੇ ਜਾਂਦੇ, ਉੱਥੇ ਗਏ ਹੀ ਨਹੀਂ ਕਿਸੇ।
ਹੁਣ ਹਾਰ ਦਾ ਕਾਰਨ ਤੁਸੀਂ ਉਹਨੂੰ ਸਿੱਧੂ ਨੂੰ ਮੰਨਦੇ ਹੋ?
ਬਿਲਕੁਲ, ਉਹਨਾਂ ਨੇ ਜਿਹੜਾ ਐਸੀ ਚਿਹਰਾ ਸੀਗਾ ਚਰਨਜੀਤ ਸਿੰਘ ਜੀ ਚੰਨੀ, ਉਹਨੂੰ ਮੰਨਿਆ ਹੀ ਨਹੀਂ। ਉਹ ਉਹਨੂੰ ਨਾ ਮੰਨਦੇ ਜਿਹੜੇ ਸਾਡੇ MLA ਸੀਗੇ, ਉਹਨਾਂ ਦੇ ਵਿੱਚੋਂ ਜਿਹੜੇ ਮਿਨਿਸਟਰ ਸੀ, ਉਹ ਚੰਨੀ ਸਾਹਿਬ ਨੂੰ ਮੰਨਦੇ ਸੀਗੇ। Navjot Singh Sidhu ਜਿਹੜਾ, ਇਹ ਬਿਲਕੁਲ Congress Party ਤੇ ਇਹਨਾਂ ਦੇ ਇਸੇ ਤਰ੍ਹਾਂ ਸਾਡਾ ਡੈਨੀ ਸੀ।
ਹੁਣ ਦੇਖੋ ਜੀ, ਪਾਰਟੀ ਪ੍ਰਧਾਨ ਦੀ ਲਈ ਚੁਣਿਆ ਜਾਣਾ ਵਾ ਤੇ ਕੀ ਤੁਸੀਂ ਮੰਨਦੇ ਹੋ ਜੀ ਸਿੱਧੂ ਨੂੰ ਦੁਬਾਰਾ ਤੋਂ ਲਾਉਣਾ ਚਾਹੀਦਾ ਜਾਂ ਨਹੀਂ ਲਾਉਣਾ ਚਾਹੀਦਾ?
ਬਿਲਕੁਲ ਨਹੀਂ ਲਾਉਣਾ ਚਾਹੀਦਾ। ਅਸੀਂ ਹਾਈ ਕਮਾਂਡ ਨੂੰ, ਜਿਹੜੇ ਐਸਸੀ ਭਾਈਚਾਰੇ ਦੇ ਜਾਂ ਕਪੂਰਥਲੇ ਦੇ ਅਸੀਂ mc ਆ, ਮੈਂ ਠਾਕਰਦਾਸ ਆ, counselor ਆ। ਇਸੇ ਤਰ੍ਹਾਂ ਮੇਰੇ ਕੋਲ ਜੱਗੀ ਜੀ ਬੈਠੇ ਆ, ਇਹ ਵੀ counselor ਨੇ। ਚਰਨਜੀਤ ਜੀ ਹੰਸ ਜੀ ਬੈਠੇ ਨੇ, ਇਹ ਵੀ counselor ਨੇ। ਇਸੇ ਤਰ੍ਹਾਂ ਜਿਹੜੇ ਇਹ counselor ਜਿਹੜੇ ਆ, ਇਹ ਸਾਰੇ ਅਸੀਂ ਮੰਗ ਕਰਦੇ ਆ ਕਾਂਗਰਸ ਹਾਈ ਕਮਾਂਡ ਕੋਲੋਂ ਵੀ ਚਰਨਜੀਤ ਸਿੰਘ ਚੰਨੀ ਜੀ ਜਿਹੜੇ ਬਹੁਤ ਵਧੀਆ ਇਨਸਾਨ ਸੀਗੇ, ਇਹਨਾਂ ਨਾਲ ਦੇਖਦੇ ਹਾਂ ਇਕੱਲੀ ਸਿੱਧੂ ਸਾਹਿਬ ਨੇ ਪਾਰਟੀ ਦਾ ਨੁਕਸਾਨ ਤਾਂ ਕੀਤਾ ਹੀ ਕੀਤਾ, ਐਸਸੀਆਂ ਦਾ ਬਹੁਤ ਨੁਕਸਾਨ ਕੀਤਾ, ਸ਼ਡਿਊਲ ਕਾਸਟਾਂ ਦਾ ਨੁਕਸਾਨ ਕੀਤਾ।
ਹੁਣ ਓਪੋਜੀਸ਼ਨ ਦੇ ਵਿੱਚ ਤੁਸੀਂ ਕਿਸ ਬੰਦੇ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ?
ਹਾਂ, ਓਪੋਜੀਸ਼ਨ ਦੇ ਵਿੱਚ ਅਸੀਂ ਰਾਜਾ ਵੜਿੰਗ ਜੀ ਨੂੰ ਦੇਖਣਾ ਚਾਹੁੰਦੇ ਹਾਂ ਤੇ ਪੰਜਾਬ ਦਾ ਪ੍ਰਧਾਨ ਜਿਹੜਾ ਵਾ ਉਹਨੂੰ ਅਸੀਂ ਰਾਣਾ ਗੁਰਜੀਤ ਸਿੰਘ ਨੂੰ ਦੇਖਣਾ ਚਾਹੁੰਦੇ ਹਾਂ, ਜਿਹੜੇ Congress Party ਨੂੰ ਦਬਾਬੇ ਦੇ ਅੰਦਰ ਜੇ ਦਬਦਬਾ ਰਿਹਾ ਵਾ ਸਾਡਾ ਤੇ ਤਾਂ ਹੀ ਅਸੀਂ 20 ਸੀਟਾਂ ਦੇ ਉੱਪਰ ਕਾਮਯਾਬ ਹੋਏ ਹਾਂ। ਇਸ ਕਰਕੇ ਰਾਜਾ ਵੜਿੰਗ ਜੀ ਤੇ ਰਾਣਾ ਗੁਰਜੀਤ ਸਿੰਘ ਵਰਗੇ, ਪ੍ਰਤਾਪ ਸਿੰਘ ਬਾਜਵੇ ਵਰਗੇ, ਇਹ ਜਿਹੜੇ Congress Party ਦੇ ਸੱਚੇ ਸਿਪਾਹੀ ਆ, ਇਹ Congress Party ਨੂੰ ਅੱਗੇ ਲਿਜਾ ਸਕਦੇ।
ਅੱਜ ਨਵਜੋਤ ਸਿੰਘ ਸਿੱਧੂ ਵੱਲੋਂ ਸੁਲਤਾਨਪੁਰ ਲੋਧੀ ਆਪਣੇ ਨਵਤੇਜ ਸਿੰਘ ਚੀਮੇ ਦੇ ਘਰ ਵੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ। 24 ਜਿਹੜੇ ਹੈਗੇ ਆ ਲੀਡਰ ਆ ਜਿਹੜੇ ਉਹ ਨਾਲ ਆ ਉਹਨਾਂ ਦੇ ਨਾਲ।
ਦੇਖੋ, ਇਹ ਜਿਹੜੀ ਗੁੱਟਬੰਦੀ ਆ, ਇਹਨੇ ਹੀ ਅੱਗੇ ਵੈਸੇ ਤਾਂ ਮੈਂ ਇਹਦੇ ਖਿਲਾਫ ਬੋਲਣਾ ਨਹੀਂ ਚਾਹੁੰਦਾ। ਨਵਜੋਤ ਸਿੰਘ ਚੀਮਾ ਇੱਕ ਸਾਡੇ ਸੀਨੀਅਰ ਬੰਦੇ ਆ, MLA ਰਹੇ ਆ ਉਹ। ਇਸ ਕਰਕੇ ਵੀ ਇਹ ਲੜਾਈ ਜਿਹੜੀ ਆ ਸਾਨਾਂ ਦੀ ਆ, ਇਹਦੇ ਵਿੱਚ ਇੱਕ ਵਰਕਰ ਦਾ ਕੋਈ ਨਹੀਂ ਸੀ ਤੇ ਇੱਕ ਵਰਕਰ ਆ, ਵਰਕਰ ਦਾ ਇੰਨਾ ਨੁਕਸਾਨ ਹੋਇਆ ਵਾ ਆਮ ਪਾਰਟੀ ਦੇ ਆਉਣ ਦੇ ਨਾਲ ਵੀ Congress Party ਦਾ ਜਿਹੜਾ ਵਰਕਰ ਸੀ ਉੱਠ ਕੇ ਕਿਸੇ ਥਾਣੇ 'ਚ ਨਹੀਂ ਜਾ ਸਕਦਾ, ਕਿਸੇ ਅਫੀਸਰ ਕੋਲ ਨਹੀਂ ਜਾ ਸਕਦਾ, ਕੋਈ ਕੰਮ ਨਹੀਂ ਕਰਵਾ ਸਕਦਾ। ਇਸ ਕਰਕੇ ਜਿਹੜਾ ਵਰਕਰ ਆ ਉਹਨੂੰ ਤੇ ਜਿਹੜਾ ਵਾ ਸਾਰਾ ਪਾਵਰਾਂ ਹੀ ਖੋਹ ਲਈਆਂ।
ਹੁਣ ਲਾਸਟ ਤੇ ਤੁਹਾਡੀ, ਤੁਸੀਂ ਜੇ ਮੰਨ ਲਓ ਆਪਣੇ ਸਿੱਧੂ ਨੂੰ ਲਿਆਂਦੇ ਜਾਂ ਪਾਰਟੀ ਲੈ ਕੇ ਆਂਦੀ ਦੁਬਾਰਾ ਤੋਂ, ਤੇ ਤੁਸੀਂ ਉਹਦਾ ਵਿਰੋਧ ਕਰੋਗੇ?
ਬਿਲਕੁਲ ਵਿਰੋਧ ਕਰਾਂਗੇ, ਸੜਕਾਂ ਤੇ ਆਊਗਾ। ਐਸਸੀ ਜਿਹੜਾ ਵਾ ਐਸਸੀ ਜਿੰਨੇ ਵੀ ਇਹ ਐਸਸੀ ਸ਼ਡਿਊਲ ਕਾਸਟ ਆ, ਅਸੀਂ ਸੜਕਾਂ ਤੇ ਆ ਕੇ ਅਸੀਂ ਕਾਂਗਰਸ ਹਾਈ ਕਮਾਨ ਨੂੰ ਇੱਕ ਪੱਤਰ ਲਿਖ ਕੇ ਪਾ ਰਹੇ ਆ, ਜਿਹੜੇ rahul ghandi ਜੀ ਨੂੰ, ਸੋਨੀਆ ਗਾਂਧੀ ਜੀ ਨੂੰ, ਪ੍ਰਿਯੰਕਾ ਗਾਂਧੀ ਜੀ ਨੂੰ, ਵੀ ਇਹ ਸਿੱਧੂ ਵਰਗਾ ਬੰਦਾ ਜਿਹੜਾ ਵਾ ਉਹਨੂੰ ਪਾਰਟੀ 'ਚ ਕੱਢਿਆ ਜਾਵੇ। ਜੇ ਉਹਨੂੰ ਪਾਰਟੀ ਰੱਖਣਾ ਚਾਹੁੰਦੇ ਆ ਤਾਂ ਫਿਰ ਉਹਨੂੰ ਮੈਂਬਰ ਤੌਰ 'ਤੇ ਰੱਖਿਆ ਜਾਵੇ। ਬਿਲਕੁਲ ਉਹਨੂੰ ਅਹੁਦੇ ਦੀ ਬਖਸ਼ਿਸ਼ ਨਹੀਂ ਕਰਨੀ ਚਾਹੀਦੀ, ਨਾ ਉਹ ਅਹੁਦੇ ਦੇ ਕਾਬਿਲ।
Kapurthala से नरेश खोसला व साजन खोसला की रिपोर्ट।